ਸਭ ਤੋਂ ਪਹਿਲਾਂ ਚੈਨਲ ਦੇਖ ਰਹੀਆਂ ਮੇਰਾ ਪੀਰ ਮੇਰੀ ਜ਼ਿੰਦਗੀ ਸੰਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਦਾ ਪੈਗਾਮ ਹੈ, ਉਹ ਇਹ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਥੱਲੇ ਇਹ ਇੱਕ ਚੀਜ਼ ਰੱਖ ਦਿਓ ਤਾਂ ਘਰ ਦੇ ਵਿੱਚ ਕਦੇ ਵੀ ਧਨ ਤੇ ਦੌਲਤ ਦੀ ਕਮੀ ਨਹੀਂ ਰਹੇਗੀ। ਕਿਉਂਕਿ ਸੰਗਤ ਜੀ, ਝਾੜੂ ਇੱਕ ਆਮ ਜਿਹੀ ਚੀਜ਼ ਹੈ, ਪਰ ਇਸ ਦਾ ਮਹੱਤਵ ਓਨਾ ਹੀ ਜ਼ਿਆਦਾ ਹੈ। ਝਾੜੂ ਸਾਡੇ ਘਰ ਦੇ ਵਿੱਚ ਰੁਕੀ ਹੋਈ ਬਰਕਤ ਅਤੇ ਬਿਮਾਰੀਆਂ ਨੂੰ ਦੂਰ ਕਰ ਸਕਦਾ ਹੈ। ਪਰ ਅਸਲੀ ਗੱਲ ਇਹ ਹੈ ਕਿ ਅਸੀਂ ਝਾੜੂ ਦੀ ਮਹੱਤਤਾ ਨੂੰ ਸਮਝੀਏ ਅਤੇ ਝਾੜੂ ਦੇ ਫਾਇਦੇ ਬਾਰੇ ਜਾਣੀਏ। ਸੰਗਤ ਜੀ, ਅੱਜ ਬੜਾ ਹੀ ਸੌਖਾ ਝਾੜੂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜੋ ਹਰ ਭਗਤ, ਹਰ ਇਨਸਾਨ ਕਰ ਸਕਦਾ ਏ, ਜਿਨ ਭਗਤਾਂ ਦੀ ਘਰਾਂ ਦੀ ਬਰਕਤ ਰੁਕ ਗਈ ਹੈ। ਪਰ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਝਾੜੂ ਦੇ ਮਹੱਤਵ ਨੂੰ ਦੱਸਣ ਤੋਂ ਪਹਿਲਾਂ ਆਪ ਸਭ ਸੰਗਤਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਪੂਰਾ ਤਾਂ ਜ਼ਰੂਰ ਸੁਣਨਾ ਹੀ ਅਤੇ ਹਰ ਇੱਕ ਗੱਲ ਨੂੰ ਧਿਆਨ ਨਾਲ ਅਤੇ ਸਮਝਣ ਦੀ ਕੋਸ਼ਿਸ਼ ਵੀ ਕਰਨਾ। ਸੋ ਭਗਤੋ, ਜਿਹੜਾ ਝਾੜੂ ਹੈ, ਇਸ ਦਾ ਸੰਬੰਧ ਸਾਡੀ ਭਗਤੀ, ਸਾਡੀ ਸਕਾਰਾਤਮਕਤਾ ਨਾਲ ਜੁੜਿਆ ਹੈ। ਕਿਉਂਕਿ ਸੰਗਤ ਜੀ, ਭਗਤ ਜੀ, ਝਾੜੂ ਸਾਡੇ ਘਰ ਦੀ ਸਫਾਈ ਤਾਂ ਕਰਦਾ ਹੈ ਅਤੇ ਨਾਲ ਦੀ ਨਾਲ ਇਹ ਪੀਰਾਂ ਦੇ ਦਰਬਾਰ ਤੇ ਵੀ ਲੱਗਦਾ ਹੈ, ਜਾਂ ਫਿਰ ਕਿਸੇ ਵੀ ਦੇਵੀ ਦੇਵਤੇ ਦਾ ਸਥਾਨ ਹੈ, ਮੰਦਰ ਹੈ, ਮਸਜਿਦ ਹੈ ਜਾਂ ਫਿਰ ਗੁਰਦੁਆਰਾ ਹੈ, ਤਾਂ ਫਿਰ ਹਰ ਦਰਬਾਰ ਤੇ ਝਾੜੂ ਜ਼ਰੂਰ ਲੱਗਦਾ ਹੈ। ਸੰਗਤ ਜੀ, ਝਾੜੂ ਇੱਕ ਅਜਿਹੀ ਚੀਜ਼ ਹੈ ਜੋ ਪੀਰਾਂ ਦੇ ਦਰਬਾਰ ਤੇ ਜਾਣ ਵਾਲਿਆਂ ਦਾ ਰਸਤਾ ਵੀ ਸਾਫ਼ ਕਰਦਾ ਏ, ਆਪਣੀਆਂ ਸੰਗਤਾਂ ਲਈ ਰਾਹ ਬਣਾਉਂਦਾ ਏ। ਅਤੇ ਸੰਗਤ ਜੀ, ਜੋ ਆਪਣੇ ਘਰ ਦੀ ਬਰਕਤ ਹੈ, ਉਹ ਵੀ ਸਾਡੇ ਝਾੜੂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਝਾੜੂ ਕਰਕੇ ਸਾਡੇ ਘਰ ਦੇ ਵਿੱਚ ਬਰਕਤ ਹੁੰਦੀ ਹੈ। ਜਿਵੇਂ ਕਿ ਸੰਗਤ ਜੀ, ਇੱਕ ਵਾਰ ਹਜ਼ਰਤ ਜੀ ਕੋਲ ਇੱਕ ਔਰਤ ਆਈ ਅਤੇ ਕਹਿਣ ਲੱਗੀ ਕਿ ਤੁਹਾਡੀ ਤਾਰ ਤਾਂ ਅੱਲਾ ਦੇ ਨਾਲ ਜੁੜੀ ਹੈ, ਤੁਹਾਡੀ ਸਿੱਧੀ ਗੱਲਬਾਤ ਅੱਲਾ ਨਾਲ ਹੈ, ਪਰ ਤੁਸੀਂ ਮੇਰਾ ਇੱਕ ਸਵਾਲ ਅੱਲਾ ਨੂੰ ਪੁੱਛਣਾ ਕਿ ਮੇਰੇ ਘਰ ਦੇ ਵਿੱਚ ਤਿੰਨ ਬੱਚੇ ਹਨ ਅਤੇ ਮੈਂ ਤੇ ਮੇਰਾ ਪਤੀ ਅਸੀਂ ਬੰਦਗੀ ਵਾਲੇ ਹਾਂ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਸਟਰਗਲ ਕਰਦੇ ਹਾਂ, ਦੋਨੋਂ ਜਣੇ ਸਾਰਾ ਦਿਨ ਕੰਮਕਾਰ ਵੀ ਕਰਦੇ ਹਾਂ ਅਤੇ ਫਿਰ ਘਰ ਆ ਕੇ ਰੱਬ ਦਾ ਨਾਮ ਵੀ ਲੈਂਦੇ ਹਾਂ, ਅੱਲਾ ਦਾ ਨਾਮ ਲੈਂਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਹੈ, ਫਿਰ ਵੀ ਅਸੀਂ ਦੁੱਖ ਹੀ ਭੋਗ ਰਹੇ ਹਾਂ। ਤਾਂ ਤੁਸੀਂ ਪੁੱਛਣਾ ਸਾਡੀ ਬੰਦਗੀ ਕੀ ਵਿਅਰਥ ਹੈ? ਤਾਂ ਫਿਰ ਸੰਗਤ ਜੀ, ਪੀਰ ਜੀ ਫਰਮਾਉਣ ਲੱਗੇ ਕਿ ਹੇ ਭੋਲੀ ਔਰਤ, ਤੂੰ ਅਤੇ ਤੇਰਾ ਪਤੀ ਬੰਦਗੀ ਤਾਂ ਕਰਦੇ ਨੇ, ਤੁਸੀਂ ਮਿਹਨਤ ਤਾਂ ਕਰਦੇ ਹੋ, ਪਰ ਤੁਸੀਂ ਇੱਕ ਗਲਤੀ ਬਾਰ-ਬਾਰ ਕਰਦੇ ਹੋ ਕਿ ਤੁਸੀਂ ਆਪਣੇ ਘਰ ਦੀ, ਰਹਿਣ ਵਾਲੇ ਸਥਾਨ ਦੀ ਸਫਾਈ ਨਹੀਂ ਰੱਖਦੇ, ਕਿਉਂਕਿ ਅੱਲਾ ਦੇ ਹੁਕਮ ਨਾਲ ਰਿਜ਼ਕ ਤੇ ਫਰਿਸ਼ਤੇ ਰਾਤ ਨੂੰ ਸਾਡੇ ਘਰ ਆਉਂਦੇ ਨੇ ਅਤੇ ਸਾਰਿਆਂ ਦੇ ਘਰ ਦੇ ਵਿੱਚ ਰਿਜ਼ਕ ਬਣਦੇ ਨੇ, ਬਰਕਤ ਬਣਦੇ ਨੇ, ਪਰ ਤੁਹਾਡੇ ਘਰ ਸਫਾਈ ਨਾ ਹੋਣ ਕਾਰਨ ਕੂੜਾ ਕਰਕਟ, ਡਸਟ ਅਤੇ ਬੁਰੀਆਂ ਸ਼ਕਤੀਆਂ ਦਾ ਪਹਿਰਾ ਹੈ। ਅੱਲਾ ਦੇ ਫਰਿਸ਼ਤੇ ਤੁਹਾਡੇ ਘਰ ਤਾਂ ਆਉਂਦੇ ਨੇ, ਪਰ ਦਰਵਾਜ਼ੇ ਤੋਂ ਹੀ ਵਾਪਿਸ ਚਲੇ ਜਾਂਦੇ ਨੇ। ਸੋ ਇਸ ਲਈ ਭਗਤੋ, ਇਹ ਮਹੱਤਤਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਝਾੜੂ ਦੀ, ਸਫਾਈ ਦੀ, ਕਿਉਂਕਿ ਝਾੜੂ ਦਾ ਸੰਬੰਧ ਮਾਂ ਲਕਸ਼ਮੀ ਨਾਲ ਹੈ। ਇਸ ਲਈ ਸੰਗਤ ਜੀ, ਸੂਰਜ ਦੀ ਪਹਿਲੀ ਕਿਰਨ ਤੁਹਾਡੇ ਘਰ ਦੇ ਵਿੱਚ ਪੈਣ ਤੋਂ ਪਹਿਲਾਂ ਅਤੇ ਸ਼ਾਮ ਹੋਣ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਜੋ ਝਾੜੂ ਹੈ ਉਹ ਫੇਰ ਦੇਣਾ ਹੈ, ਸਫਾਈ ਕਰ ਦੇਣੀ ਹੈ। ਭਗਤੋ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਸੂਰਜ ਦੀ ਪਹਿਲੀ ਕਿਰਨ ਤੋਂ ਪਹਿਲਾਂ ਅਤੇ ਸੂਰਜ ਦੇ ਡੁੱਬਣ ਤੋਂ ਪਹਿਲਾਂ ਸਫਾਈ ਕਰ ਲੈਣੀ ਚਾਹੀਦੀ ਹੈ। ਅਤੇ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਬਿਮਾਰੀ ਹੈ ਜਾਂ ਫਿਰ ਘਰ ਦੇ ਕਿਸੇ ਮੈਂਬਰ ਦੇ ਉੱਤੇ ਕਿਸੇ ਨੇ ਕੁਝ ਕੀਤਾ ਤੇ ਕਰਾਇਆ ਹੈ, ਤਾਂ ਫਿਰ ਸੰਗਤ ਜੀ, ਉਸ ਇਨਸਾਨ ਦਾ ਹੱਥ ਲਵਾ ਕੇ ਤਾਂ ਭਗਤ ਜੀ, ਤੁਸੀਂ ਉਸ ਝਾੜੂ ਨੂੰ ਮਾਂ ਲਕਸ਼ਮੀ ਦੇ ਮੰਦਿਰ ਦੇ ਵਿੱਚ ਦਾਨ ਕਰ ਦੇਣਾ ਹੈ। ਤਾਂ ਫਿਰ ਸੰਗਤ ਜੀ, ਉਸ ਭਗਤ ਦੇ ਉੱਤੋਂ ਸਿਰ ਤੋਂ ਸਾਰਾ ਹੀ ਬੋਝ ਲਹਿ ਜਾਵੇਗਾ। ਅਤੇ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਝਾੜੂ ਟੁੱਟਿਆ ਹੈ, ਤਾਂ ਜੇਕਰ ਉਸ ਝਾੜੂ ਦੀਆਂ ਤੀਲੀਆਂ ਤੁਹਾਡੇ ਘਰ ਦੇ ਵਿੱਚ ਖਿੰਡਦੀਆਂ ਹੋਣ, ਤਾਂ ਭਗਤ ਜੀ, ਤੁਸੀਂ ਉਸੇ ਟਾਈਮ ਝਾੜੂ ਦੀਆਂ ਤੀਲੀਆਂ ਨੂੰ ਇਕੱਠਾ ਕਰ ਲੈਣਾ ਹੈ। ਭਗਤੋ, ਕਈ ਵਾਰ ਔਰਤਾਂ ਗਲਤੀ ਕੀ ਕਰਦੀਆਂ ਨੇ, ਜਿਵੇਂ ਕਿ ਕੋਈ ਰੋਟੀ ਦਾ ਟੁਕੜਾ, ਅੰਨ ਦਾ ਟੁਕੜਾ ਜ਼ਮੀਨ ਤੇ ਪਿਆ ਹੈ ਜਾਂ ਫਿਰ ਥੱਲੇ ਡਿੱਗ ਗਿਆ ਹੈ, ਤਾਂ ਫਿਰ ਭਗਤੋ, ਔਰਤਾਂ ਰੋਟੀ ਦੇ ਟੁਕੜੇ ਦੀਆਂ ਝਾੜੂ ਨਾਲ ਹੀ ਸਫਾਈ ਕਰਦੀਆਂ ਨੇ। ਭਗਤੋ, ਕਹਿਣ ਦਾ ਭਾਵ ਹੈ ਅੰਨ ਨੂੰ ਜਾਂ ਫਿਰ ਰੋਟੀ ਨੂੰ ਝਾੜੂ ਨਾਲ ਸਾਫ਼ ਕਰ ਦਿੰਦੀਆਂ ਨੇ, ਝਾੜੂ ਲਾ ਦਿੰਦੀਆਂ ਨੇ। ਅਤੇ ਸੰਗਤ ਜੀ, ਇਸ ਨਾਲ ਅੰਨ ਦੇਵਤਾ ਨਿਰਾਸ਼ ਹੋ ਜਾਂਦੇ ਨੇ। ਤਾਂ ਭਗਤੋ, ਤੁਸੀਂ ਵੀ ਇਹ ਗਲਤੀ ਕਦੇ ਵੀ ਭੁੱਲ ਕੇ ਨਹੀਂ ਕਰਨੀ। ਤੁਸੀਂ ਅੰਨ ਨੂੰ ਚੁੱਕ ਕੇ ਇੱਕ ਪਾਸੇ ਰੱਖ ਦਿਓ। ਉਸ ਅੰਨ ਨੂੰ ਜਾਂ ਤਾਂ ਫਿਰ ਕਿਸੇ ਦਰਵੇਸ਼ ਜਾਂ ਫਿਰ ਕਿਸੇ ਪੰਛੀ ਨੂੰ ਖਵਾ ਸਕਦੇ ਹੋ, ਕਿਉਂਕਿ ਭਗਤੋ, ਸਾਡੇ ਖੁਦ ਦੀਆਂ ਹੀ ਜ਼ਿਆਦਾ ਮੁਸੀਬਤਾਂ ਪੈਦਾ ਕੀਤੀਆਂ ਹੁੰਦੀਆਂ ਨੇ। ਇੱਕ ਗੱਲ ਹੋਰ ਸੰਗਤ ਜੀ, ਆਪਣੇ ਘਰ ਦਾ ਝਾੜੂ ਤੁਸੀਂ ਕਦੇ ਵੀ ਕਿਸੇ ਨੂੰ ਨਹੀਂ ਦੇਣਾ, ਕਿਉਂਕਿ ਸੰਗਤ ਜੀ, ਭਗਤ ਜੀ, ਸਾਡੇ ਘਰ ਦਾ ਸਾਰਾ ਤਾਣਾ ਬਾਣਾ ਝਾੜੂ ਦੇ ਨਾਲ ਜੁੜਿਆ ਹੁੰਦਾ ਏ, ਝਾੜੂ ਦੇ ਨਾਲ ਸੰਬੰਧਿਤ ਰੱਖਦਾ ਏ। ਇਸ ਕਰਕੇ ਭਗਤੋ, ਆਪਣੇ ਘਰ ਦਾ ਝਾੜੂ ਕਿਸੇ ਵੀ ਆਂਢੀ ਗੁਆਂਢੀ ਜਾਂ ਫਿਰ ਹੋਰ ਕਿਸੇ ਨੂੰ ਨਾ ਦੇਣਾ। ਤੇ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅੱਜ ਦੇ ਪੈਗਾਮ ਬਾਰੇ, ਅੱਜ ਦੇ ਅਮਲ ਬਾਰੇ ਅਤੇ ਕਿਹੜਾ ਅਮਲ ਤੁਸੀਂ ਝਾੜੂ ਨਾਲ ਕਰਨਾ ਏ ਅਤੇ ਤੁਸੀਂ ਆਪਣੇ ਝਾੜੂ ਦੇ ਥੱਲੇ ਦਬਾ ਕੇ ਘਰ ਦੇ ਵਿੱਚ ਕੀ ਰੱਖਣਾ ਹੈ, ਜਿਸ ਨਾਲ ਸਾਡੇ ਘਰ ਦੀ ਬਰਕਤ ਵਾਪਿਸ ਆ ਜਾਵੇਗੀ। ਤਾਂ ਸੰਗਤ ਜੀ, ਧਿਆਨ ਨਾਲ ਸਮਝਣਾ ਅਤੇ ਸੁਣਨਾ ਕਿ ਤੁਸੀਂ ਕਰਨਾ ਕੀ ਹੈ। ਕੀ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਤੇ ਓਨੀ ਹੀ ਗਿਣਤੀ ਦੇ ਵਿੱਚ ਤੁਸੀਂ ਆਹ ਲਾਲ ਮਿਰਚਾਂ ਲੈ ਲੈਣੀਆਂ ਨੇ। ਅਤੇ ਭਗਤ ਜੀ, ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਅਤੇ ਤੁਸੀਂ ਉਹਨਾਂ ਸਾਰਿਆਂ ਦੇ ਸਿਰ ਤੋਂ ਲਾਲ ਮਿਰਚਾਂ ਵਾਰ ਦੇਣੀਆਂ ਨੇ। ਅਤੇ ਨਾਲ ਨਾਲ ਭਗਤ ਜੀ, ਤੁਸੀਂ ਆਪਣੇ ਗੁਰੂ ਪੀਰ ਨੂੰ ਧਿਆਣਾ ਏ, ਯਾਦ ਕਰਨਾ ਏ। ਤਾਂ ਭਗਤੋ, ਇੱਕ ਗੱਲ ਯਾਦ ਰਹੇ ਕਿ ਇਹ ਅਮਲ ਤੁਸੀਂ ਰਾਤ ਨੂੰ ਹੀ ਕਰਨਾ ਏ, ਸੌਣ ਤੋਂ ਪਹਿਲਾਂ ਕਰਨਾ ਏ। ਭਾਵ ਜਦੋਂ ਕਿ ਤੁਹਾਡੇ ਸਾਰੇ ਮੈਂਬਰਾਂ ਦਾ ਸੌਣ ਦਾ ਸਮਾਂ ਹੋ ਜਾਵੇ, ਤਾਂ ਫਿਰ ਉਸੇ ਵਕਤ ਹੀ ਤੁਸੀਂ ਇਹ ਅਮਲ ਕਰਨਾ ਏ। ਤਾਂ ਫਿਰ ਭਗਤ ਜੀ, ਤੁਸੀਂ ਸਾਰਿਆਂ ਦੇ ਸਿਰ ਦੇ ਉੱਤੋਂ ਇੱਕ ਇੱਕ ਮਿਰਚ ਵਾਰਦੇ ਜਾਣਾ ਏ ਅਤੇ ਫਿਰ ਸਾਰੀਆਂ ਮਿਰਚਾਂ ਇਕੱਠੀਆਂ ਕਰਕੇ ਤੁਸੀਂ ਝਾੜੂ ਦੇ ਥੱਲੇ ਰੱਖ ਦੇਣੀਆਂ ਨੇ। ਅਤੇ ਉਸ ਤੋਂ ਬਾਅਦ ਸਵੇਰੇ ਹੋਣ ਸਾਰ ਹੀ ਅਤੇ ਝਾੜੂ ਦੇ ਨਾਲ ਹੂੰਝ ਕੇ ਸਾਰੀਆਂ ਮਿਰਚਾਂ ਹੀ ਬਾਹਰ ਘਰ ਤੋਂ ਕਰ ਦੇਣੀਆਂ ਨੇ। ਤੇ ਜਿਵੇਂ ਹੀ ਤੁਸੀਂ ਭਗਤੋ ਇਹ ਮਿਰਚਾਂ ਝਾੜੂ ਦੇ ਨਾਲ ਘਰ ਤੋਂ ਬਾਹਰ ਕਰੋਗੇ, ਤੁਹਾਡੀ ਫੈਮਿਲੀ ਦੇ ਸਿਰ ਤੋਂ ਭਾਰ ਅਤੇ ਤੁਹਾਡੇ ਘਰ ਦੇ ਵਿੱਚ ਲੱਗੀਆਂ ਸਾਰੀਆਂ ਹੀ ਅੜਚਣਾਂ ਉਸੇ ਹੀ ਦਰਵਾਜ਼ੇ ਰਾਹੀਂ ਬਾਹਰ ਹੋ ਜਾਣਗੀਆਂ। ਕਿਉਂਕਿ ਰਾਤ ਦੇ ਸਮੇਂ ਹੀ ਭਗਤੋ ਸਾਡੇ ਘਰ ਦੇ ਵਿੱਚ ਰਿਜ਼ਕ ਆਉਂਦਾ ਏ। ਭਾਵ ਕਿ ਰਾਤ ਦੇ ਸਮੇਂ ਹੀ ਸਾਡੇ ਘਰ ਅੱਲਾ ਦੇ ਫਰਿਸ਼ਤੇ ਸਾਡੇ ਘਰ ਬਰਕਤਾਂ ਦੇ ਕੇ ਜਾਂਦੇ ਨੇ ਅਤੇ ਸਾਡੇ ਸਿਰ ਦਾ ਭਾਰ ਲੈ ਕੇ ਜਾਂਦੇ ਨੇ। ਭਗਤ ਜੀ, ਜਦੋਂ ਵੀ ਤੁਸੀਂ ਇਹਨਾਂ ਮਿਰਚਾਂ ਨੂੰ ਸਿਰ ਤੋਂ ਵਾਰ ਕੇ ਅਤੇ ਸਵੇਰੇ ਉੱਠਦੇ ਹੀ ਘਰ ਤੋਂ ਬਾਹਰ ਕਰ ਦਿੱਤਾ, ਤਾਂ ਫਿਰ ਤੁਸੀਂ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣ ਲੱਗ ਜਾਵੇਗਾ। ਭਾਵ ਕਿ ਤੁਹਾਡੇ ਸਿਰ ਦਾ ਸਾਰਾ ਭਾਰ ਉਤਰ ਜਾਵੇਗਾ। ਜੇਕਰ ਭਗਤ ਜੀ ਤੁਹਾਡੇ ਘਰ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜਾਂ ਫਿਰ ਕਹਿ ਲਵੋ ਘਰ ਦੇ ਮੈਂਬਰਾਂ ਦੇ ਸਿਰ ਤੇ ਜ਼ਿਆਦਾ ਹੀ ਭਾਰ ਹੈ, ਤਾਂ ਤੁਸੀਂ ਫਿਰ ਇਹ ਅਮਲ ਤਿੰਨ ਚਾਰ ਵਾਰੀ ਵੀ ਕਰ ਸਕਦੇ ਹੋ। ਤਾਂ ਭਗਤੋ, ਇੱਕ ਗੱਲ ਯਾਦ ਰਹੇ ਕਿ ਇਹ ਅਮਲ ਤੁਸੀਂ ਘਰ ਦੇ ਵਿੱਚ ਸਾਰਿਆਂ ਦੇ ਸੌਣ ਤੋਂ ਬਾਅਦ ਹੀ ਕਰਨਾ ਏ ਅਤੇ ਬਾਕੀ ਸੰਗਤ ਜੀ, ਪੀਰਾਂ ਦੇ ਜਗ੍ਹਾ ਤੇ ਝਾੜੂ ਦਾਨ ਕਰੋ। ਕਿਉਂਕਿ ਸੰਗਤ ਜੀ, ਜਿਵੇਂ ਜਿਵੇਂ ਤੁਹਾਡਾ ਦਾਨ ਕੀਤਾ ਹੋਇਆ ਝਾੜੂ ਪੀਰਾਂ ਦੇ ਦਰ ਤੇ ਵੱਜਦਾ ਰਹੂ, ਤਾਂ ਸੰਗਤ ਜੀ ਫਿਰ ਸਾਰੇ ਪੁੰਨ, ਸਾਰੀ ਸੇਵਾ ਤੁਹਾਨੂੰ ਹੀ ਆ ਕੇ ਲੱਗੇਗੀ। ਕਿਉਂਕਿ ਸੰਗਤ ਜੀ, ਤੁਹਾਡੇ ਦੁਆਰਾ ਦਾਨ ਕੀਤਾ ਹੋਇਆ ਝਾੜੂ ਪੀਰਾਂ ਦੇ ਦਰਬਾਰ ਤੇ ਜਾਣ ਵਾਲੀ ਸੰਗਤ ਲਈ ਰਾਹ ਸਾਫ਼ ਕਰਦਾ ਏ, ਭਾਵ ਕਿ ਅੱਲਾ ਦਾ ਰਾਹ ਸਾਫ਼ ਕਰਦਾ ਏ। ਅਤੇ ਭਗਤੋ, ਸੰਗਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਏ। ਭਗਤ ਜੀ, ਤੁਸੀਂ ਪੀਰਾਂ ਦੇ ਦਰਬਾਰ ਤੇ ਜਾਂ ਫਿਰ ਕਿਸੇ ਵੀ ਧਾਰਮਿਕ ਜਗ੍ਹਾ ਤੇ ਝਾੜੂ ਲਗਾ ਸਕਦੇ ਹੋ ਜਾਂ ਦਾਨ ਕਰ ਸਕਦੇ ਹੋ, ਕਿਉਂਕਿ ਭਗਤੋ, ਸੰਗਤ ਦਾ ਰਾਹ ਸਾਫ਼ ਕਰਨਾ ਇਹ ਵੀ ਇੱਕ ਬਹੁਤ ਵੱਡੀ ਸੇਵਾ ਏ। ਅਤੇ ਜੇਕਰ ਫਿਰ ਵੀ ਤੁਹਾਡੇ ਘਰ ਦੀ ਬਰਕਤ ਰੁਕ ਗਈ ਹੈ ਤੇ ਤੁਸੀਂ ਝਾੜੂ ਅਤੇ ਇਹ ਲਾਲ ਮਿਰਚਾਂ ਵਾਲਾ ਅਮਲ ਕਰ ਸਕਦੇ ਹੋ। ਤਾਂ ਭਗਤੋ, ਹਫ਼ਤੇ ਦੇ ਵਿੱਚ ਵਿੱਚ ਹੀ ਤੁਹਾਨੂੰ ਇਹ ਅਮਲ ਤੋਂ ਬਾਅਦ ਫਰਕ ਨਜ਼ਰ ਆ ਜਾਵੇਗਾ ਅਤੇ ਤੁਸੀਂ ਇਹ ਅਮਲ ਦੋ ਤਿੰਨ ਵਾਰ ਵੀ ਕਰ ਸਕਦੇ ਹੋ। ਭਗਤ ਜੀ, ਇਹ ਸੀ ਅੱਜ ਦਾ ਪੈਗਾਮ। ਇੱਕ ਹੋਰ ਅਮਲ, ਇੱਕ ਹੋਰ ਵੀਡੀਓ ਲੈ ਕੇ ਜਲਦ ਹੀ ਆਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਮੇਰਾ ਪੀਰ ਮੇਰੀ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇਕਰ ਵੀਡੀਓ ਵਧੀਆ ਲੱਗੀ। ਭਗਤੋ, ਮਿਲਦੇ ਹਾਂ ਇੱਕ ਹੋਰ ਅਮਲ ਦੇ ਨਾਲ, ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।